ਕਾਫੀ ਕਿੰਨੇ ਸਮਾਂ ਪੁਰਾਣਾ ਗੇਟ ਵਗੈਰਾ, ਦਰਵਾਜ਼ੇ ਵਗੈਰਾ। ਓਕੇ।
ਇੱਥੇ diljit doshanj ਦੀ ਹੋਈ ਆ, ਆਪਣਾ ਜਸਵੰਤ ਸਿੰਘ ਖਾਲੜਾ।
ਆ ਅੱਗੇ ਬਾਰਡਰ ਆ ਗਿਆ ਪਾਕਿਸਤਾਨ ਯਾਰ, ਆਹ ਤਾਂ ਬਹੁਤ ਨੇੜੇ ਬਾਈ ਯਾਰ। ਪਾਰ ਤੁਸੀਂ ਕਿੰਨੇ ਦਿਨ ਕੰਮ ਕਰਨ ਜਾਂਦੇ ਜੇ ਤਾਰਾਂ ਤੋਂ ਪਾਰ?
ਤਾਰਾਂ ਤੋਂ ਪਾਰ ਆਪਾਂ ਹਫ਼ਤੇ 'ਚ।
1947 ਦੀ ਵੰਡ ਸਮੇਂ ਦੀ ਦੋਸਤੋ ਦੇਖੋ ਕਿੰਨੀ ਪੁਰਾਤਨ ਹਵੇਲੀ। ਤੇ ਨਹਿਰ ਦੀ ਵਾਰੀ ਦਾ ਜੀ ਫਿਰ ਉਧਰਲਾ ਸਰਕਲ ਕੀ ਬਣਦਾ ਤੁਹਾਡਾ? ਲਓ ਵੀ ਮਿੱਤਰੋ, ਪਾਕਿਸਤਾਨ ਦੇ ਬਾਰਡਰ ਤੇ ਪਹੁੰਚੇ ਹੋਏ ਆ, ਜਿਹੜਾ ਕਿ ਪਿੰਡ ਹੈ ਇਹ ਨੌਸ਼ਹਿਰਾ ਟਾਲਾ। ਨੌਸ਼ਹਿਰਾ ਇੱਕ ਸਾਈਡ ਰਹਿ ਜਾਂਦਾ ਤੇ ਵਿਚਾਲੇ ਗਲੀ ਪੈਂਦੀ ਹੈ ਤੇ ਟਾਲਾ ਇੱਕ ਸਾਈਡ ਰਹਿ ਜਾਂਦਾ। ਤੇ ਹੁਣ ਮੌਕੇ ਤੇ ਖੜੇ ਹੋਏ ਆ ਚਹਿਲਾ ਮਾਰਗ ਦੇ ਉੱਤੇ, ਜਿਹੜਾ ਕਿ ਚਹਿਲ ਪਿੰਡ ਆ ਜਾਂਦਾ ਇੱਧਰ। ਇੱਥੇ ਤੁਹਾਨੂੰ ਅੱਜ ਆਪਾਂ ਕਿਸਾਨ ਭਰਾਵਾਂ ਦੀ ਜ਼ਿੰਦਗੀ ਦਿਖਾਵਾਂਗੇ, ਜ਼ਮੀਨ ਦਾ ਰੇਟ ਦੱਸਾਂਗੇ ਕਿੰਨਾ ਤੇ ਕਿੰਨਾ ਠੇਕਾ, ਤੇ ਬਾਰਡਰ ਤੋਂ ਉਸ ਪਾਰ ਜਾ ਕੇ ਕਿਸਾਨ ਵੀਰ ਖੇਤੀ ਕਰਦੇ ਆ ਤੇ ਕਿਵੇਂ ਕਰਦੇ ਆ, ਹਨਾ, ਉਹਨਾਂ ਦਾ ਸਾਰਾ ਜੀਵਨ ਯਾਪਨ ਦੱਸਾਂਗੇ। ਵੱਡੀ ਗੱਲ ਇੱਥੇ ਜਿਵੇਂ diljit doshanj ਦੀਆਂ ਫਿਲਮਾਂ ਹੋਈਆਂ 1984 ਜਾਂ ਅਮਰਿੰਦਰ ਗਿੱਲ ਨੇ ਕੀਤੀ, ਹੋਰ ਬਹੁਤ ਫਿਲਮਾਂ ਆਏ ਦਿਨ ਇੱਥੇ ਹੁੰਦੀਆਂ ਰਹਿੰਦੀਆਂ। ਉਸ ਪਿੰਡ ਦੇ ਪਹੁੰਚੇ ਆ। ਤਾਂ ਮਿੱਤਰੋ ਆ ਜਾਓ, ਆਪਣੇ ਨਾਲ ਆ ਬਾਈ ਗੁਰਸੇਵਕ ਸਿੰਘ, ਜਿਨ੍ਹਾਂ ਦੇ ਆਪਾਂ ਨੂੰ ਪੂਰੀ ਜਾਣਕਾਰੀ ਦੇਣੀ ਆ। ਉਹੀ ਬਾਈ ਕੋਲੇ ਆਪਾਂ ਪੁੱਜੇ ਸੀ ਅੱਜ ਇੱਥੇ ਪਾਕਿਸਤਾਨ ਦੇ ਲਾਸਟ ਪਿੰਡ ਤੇ, ਜਿਹੜਾ ਕਿ 20 ਮੀਟਰ ਦੀ ਦੂਰੀ ਤੇ ਹੈ। ਇਹ ਲਾਸਟ ਪਿੰਡ ਹੈ ਤੇ ਪਾਕਿਸਤਾਨ ਦੇ ਬਿਲਕੁਲ ਨੇੜਲਾ ਪਿੰਡ ਹੈ ਮਿੱਤਰੋ। ਤਾਂ ਆਜੋ ਫਿਰ ਕਰਦੇ ਹਾਂ ਆਪਾਂ ਸਾਰੇ ਪਿੰਡ ਦੀ ਬਈ ਜਰਨੀ ਸਟਾਰਟ।
ਤਾਂ ਮਿੱਤਰੋ ਹੁਣ ਆਪਾਂ ਉਸ ਗਲੀ ਦੇ ਵਿੱਚ ਲੈ ਕੇ ਜਾਂਦੇ ਹਾਂ ਤੁਹਾਨੂੰ, ਜਿਹੜੀ ਗਲੀ ਕੀ ਦੋ ਪਿੰਡਾਂ ਨੂੰ ਵੰਡਦੀ ਹੈ, ਜਿਵੇਂ ਨੌਸ਼ਹਿਰਾ ਇੱਕ ਸਾਈਡ ਰਹਿ ਜਾਂਦਾ ਤੇ ਢਾਲਾ ਪਿੰਡ ਇੱਕ ਸਾਈਡ ਰਹਿ ਜਾਂਦਾ। ਆਜੋ ਫਿਰ।
ਲਓ ਜੀ ਦੋਸਤੋ, ਹੁਣ ਪਹੁੰਚੇ ਆਪਾਂ ਜਿਹੜੀ ਕਿ ਮੇਨ ਗਲੀ ਵੰਡਦੀ ਹੈ ਨੌਸ਼ਹਿਰਾ ਪਿੰਡ ਨੂੰ ਤੇ ਟਾਲਾ ਪਿੰਡ ਨੂੰ। ਇੱਧਰ ਆ ਜਾਂਦਾ ਜੀ ਟਾਲਾ ਪਿੰਡ ਤੇ ਇੱਧਰ ਆ ਜਾਂਦਾ ਜੀ ਨੌਸ਼ਹਿਰਾ ਪਿੰਡ। ਤਾਂ ਬਾਈ ਗੁਰਸੇਵਕ ਸਿੰਘ ਨਾਲ ਆ।
ਨਾਲ ਸੀਗਾ ਗੁਰਸੇਵਕ। ਗੁਰਸੇਵਕ ਨੇ ਦੱਸਿਆ ਵੀ ਕਹਿੰਦਾ ਨੌਸ਼ਹਿਰੇ ਪਿੰਡ ਦੀ 2500 ਵੋਟ ਹੈ ਤੇ 500 ਵੋਟ ਹੈ ਢਾਲੇ ਪਿੰਡ ਦੀ। ਤਾਂ ਪਿੰਡ ਤਾਂ ਇਕੱਠਾ ਵੀ ਹੋ ਸਕਦਾ ਸੀ ਹਨਾ, 500 ਵੋਟ ਪਿੱਛੇ ਤੇ ਪਿੰਡ ਵੀ ਅਲੱਗ ਬੈਠਾ ਹੈ। ਹੁਣ ਆਪਾਂ ਚੱਲੇ ਹਾਂ ਜੀ 1947 ਦੀ ਵੰਡ ਤੋਂ ਪਹਿਲਾਂ ਦੀਆਂ ਜਿਹੜੀਆਂ ਕਿ ਹਵੇਲੀਆਂ ਮੁਸਲਮਾਨਾਂ ਵੀਰਾਂ ਦੀਆਂ, ਤਾਂ ਉਹ ਦਿਖਾਉਣੇ ਆ ਤੁਹਾਨੂੰ, ਅੰਦਰ ਲੈ ਕੇ ਚੱਲਦੇ ਹਾਂ, ਆਜੋ ਜੀ।
ਲਓ ਵੀ ਮਿੱਤਰੋ, ਅਕਸਰ ਨੂੰ ਆਪਾਂ ਹੁਣ ਪਹੁੰਚੇ ਆ ਬਈ ਸ਼ਹਿਰੇ ਦੇ ਵਿੱਚ ਜੀ। ਦੇਖੋ ਪੁਰਾਣੇ ਜਿਹੜੇ ਕਿ ਆਪਦੇ ਵੀ ਹਵੇਲੀਆਂ ਛੱਡ ਕੇ ਗਏ ਹੋਏ ਆ ਉਸ ਸਮੇਂ ਦੀਆਂ ਮੁਸਲਮਾਨ ਵੀਰ, ਤਾਂ ਉੱਥੇ ਪਹੁੰਚੇ ਹੋਏ ਆ। ਦੇਖੋ ਕਿੰਨਾ ਖੂਬਸੂਰਤ ਨਜ਼ਾਰਾ, ਕਿੰਨਾ ਵੱਡੀ ਹਵੇਲੀ ਸੀ ਕਿਸੇ ਦੀ।
ਇਹ ਦੋਸਤੋ ਪਹਿਲਾ ਪਿੰਡ ਸੀਗਾ ਜਿਹੜਾ ਕਿ ਇੱਥੋਂ ਦੇ ਮੁਸਲਮਾਨਾਂ ਨੂੰ ਸਿੱਖ ਵੀਰ ਆਪ ਪਿੰਡ ਦੇ ਵਿੱਚ ਉਹਨਾਂ ਦੇ ਛੱਡ ਕੇ ਆਏ ਸੀਗੇ, ਤੇ ਬਾਕੀ ਜਿਹੜੇ ਸਿੱਖ ਸੀ ਉਹ ਤਾਂ ਇੱਥੇ ਵਸ ਹੀ ਗਏ। ਤੇ ਹੋਰ ਪਿੰਡਾਂ ਦੇ ਵਿੱਚ ਜਿਵੇਂ ਕਿ ਆਮ ਕਤਲੇਆਮ ਹੋਇਆ ਸੀ, ਇੱਥੇ ਇਹੋ ਜਿਹਾ ਕੁਝ ਵੀ ਨਹੀਂ ਹੋਇਆ ਸੀ ਮਿੱਤਰੋ। ਤਾਂ ਕਰਕੇ ਇਸ ਪਿੰਡ ਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ।
ਇਹ ਦੋਸਤੋ ਤੁਸੀਂ ਦੇਖੀ ਜਾਂਦੇ ਹੋ 1947 ਤੋਂ ਪਹਿਲਾਂ ਦੀ ਵੰਡ ਵੇਲੇ ਦੇ ਪਾਏ ਹੋਏ ਇਹ ਹਵੇਲੀਆਂ ਕਿਸੇ ਮੁਸਲਮਾਨ ਵੀਰ ਦੀਆਂ ਦੇਖ ਸਕਦੇ ਹੋ ਜੀ। ਚਾਰ ਚੁਫੇਰੇ ਬਹੁਤ ਖੁੱਲ੍ਹਾ ਇੱਕ ਮਾਹੌਲ ਸੀਗਾ ਇੱਥੇ, ਖੁੱਲ੍ਹਾ ਡੁੱਲਾ। ਇਹ ਮਸਜਿਦ ਆ ਉਸ ਸਮੇਂ ਦੀ, ਵੇਖੋ ਉਰਦੂ ਦੇ ਵਿੱਚ ਉੱਦਾਂ ਹੀ ਆਉਂਦੀ ਹਨਾ ਲਿਖਿਆ ਹੋਇਆ। ਨਾਨਕਸ਼ਾਹੀ ਇੱਟ ਲੱਗੀ ਦਾ ਦੋਸਤੋ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ ਸਾਰੀ ਇਹ। ਹੁਣ ਤਾਂ ਜੀ ਉਹਨਾਂ ਦਾ ਕੀ ਕਦੇ ਕੋਈ ਗੇੜਾ ਮਾਰਦੇ ਆ ਕੋਈ ਇੱਧਰ?
ਨਹੀਂ, ਗੇੜਾ ਨਹੀਂ ਹੁਣ ਹਾਂਜੀ, ਗੇੜਾ ਨਹੀਂ।
ਗੇੜਾ ਨਹੀਂ ਮਾਰ, ਬਾਕੀ ਆਰਡਰ ਹੀ ਨਹੀਂ ਮਿਲਦਾ ਹੋਣਾ ਹਨਾ।
ਹਾਂਜੀ ਹਾਂਜੀ।
ਤਾਂ ਦੇਖ ਸਕਦੇ ਹੋ ਇਹ ਤੁਹਾਡੀ ਪੁਰਾਣੀ ਮਸਜਿਦ ਆ। ਤਾਂ ਆਪਾਂ ਇਹ ਪਿੰਡ ਦਿਖਾਈ ਜਾਂਦੇ ਆ ਨੌਸ਼ਹਿਰਾ ਟਾਲਾ। ਇਹ ਨੌਸ਼ਹਿਰੇ ਦੇ ਵਿੱਚ ਹੀ ਆ ਖਾਸ ਦੋਸਤੋ, ਜਿਹੜਾ ਤੁਸੀਂ ਮਕਾਨ ਦੇਖੀ ਜਾਂਦੇ ਹੋ 1947 ਤੋਂ ਵੰਡ ਤੋਂ ਪਹਿਲਾਂ ਦਾ ਮਕਾਨ ਹੈ ਇਹ ਦੋਸਤੋ। ਤਾਂ ਆਹ ਜਿਵੇਂ ਹੁਣ ਪੁਰਾਣਾ ਹਨਾ ਪੁਰਾਤਨ ਖੂਹੀ ਵਗੈਰਾ ਲੱਗਿਆ ਹੋਇਆ ਸੀ, ਪਾਣੀ ਵਾਲਾ ਸਿਸਟਮ ਜੋ ਵੀ ਸੀ ਦੋਸਤੋ। ਦੇਖੋ ਬਈ ਇੱਥੋਂ ਪਾਣੀ ਵਾਲਾ ਆਪਦਾ ਘੜੇ ਵਗੈਰਾ ਭਰਦੇ ਸੀਗੇ ਉਸ ਸਮੇਂ ਦੇ ਵਿੱਚ। ਇਹ ਹੈ ਮਸਜਿਦ ਉਸ ਸਮੇਂ ਦੀ। ਦੇਖੋ ਦੋਸਤੋ ਆ ਉਰਦੂ ਦੇ ਵਿੱਚ ਹਨਾ ਜੋ ਵੀ ਲਿਖਿਆ, ਮੁਸਲਮਾਨ ਵੀਰ ਜ਼ਰੂਰ ਕਮੈਂਟ ਕਰਕੇ ਦੱਸੇ ਵੀ ਕੀ ਲਿਖਿਆ ਹੋਇਆ ਬਾਈ ਹਨਾ, ਮਸਜਿਦ ਦੇ ਵਿੱਚ ਕੀ ਲਿਖਿਆ ਹੋਇਆ। ਆਪਾਂ ਨੂੰ ਚਲੋ ਨਹੀਂ ਆ ਰਹੀ ਉਰਦੂ, ਤਾਂ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ। ਬਿਲਕੁਲ ਦੋਸਤੋ ਯਾਰਡ ਬਣ ਚੁੱਕਿਆ ਹੁਣ ਤਾਂ ਬਾਈ ਹਨਾ। ਤਾਂ ਦੋਸਤੋ ਵੇਖ ਸਕਦੇ ਹੋ ਬਈ ਜੀ ਵਿੱਚ ਇਦਾਂ ਦਾ ਹਨਾ ਸਿਸਟਮ ਸੀਗਾ, ਹੁਣ ਤਾਂ ਖੰਡਰ ਬਣ ਗਿਆ ਬਿਲਕੁਲ ਹੀ। ਕਾਫੀ ਕਿੰਨੇ ਸਮਾਂ ਪੁਰਾਣਾ ਉਹ ਗੇਟ ਵਗੈਰਾ, ਦਰਵਾਜ਼ੇ ਵਗੈਰਾ ਉਸ ਤਰ੍ਹਾਂ ਹੀ ਉੱਦਾਂ ਉੱਦਾਂ ਹੀ ਪਿਆ ਵੀ ਸਿਸਟਮ ਸਾਰਾ ਹੀ ਇਹ ਦੋਸਤੋ। ਇੰਨਾ ਕੁ ਸਾਈਜ਼ ਸੀਗਾ 1947 ਦੀ ਵੰਡ ਤੋਂ ਪਹਿਲਾਂ ਦਾ, ਜਿਹੜਾ ਕਿ ਕਮਰੇ ਵਗੈਰਾ ਬਣਾਉਂਦੇ ਸੀ ਦੋਸਤੋ। ਦੇਖ ਸਕਦੇ ਹੋ ਵਿੱਚੋਂ ਵੀ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਦਿਖਾ ਰਹੇ ਹਾਂ ਬਾਈ ਜੀ। ਬਿਲਕੁਲ ਵੇਖੋ ਨਾਨਕਸ਼ਾਹੀ ਇੱਟ ਦੇ ਉੱਤੇ ਮਿੱਟੀ ਦੀ ਪੁਰਾਤਨ ਹਿਸਾਬ ਦੇ ਨਾਲ ਲਿਪਾ ਪੋਤੀ ਕੀਤੀ ਹੋਈ ਆ ਤੇ ਜਿਹੜਾ ਘਰ ਹੈ ਉੱਦਾਂ ਹੀ ਪਿਆ ਹੋਇਆ ਜੀ। ਰਖਣੇ ਵਗੈਰਾ ਦੋਸਤੋ ਦੇਖੋ ਬਣਾਏ ਹੋਏ ਹਨਾ ਸਮਾਨ ਰੱਖਣ ਲਈ। ਇੱਧਰ ਗੇਟ ਦੇਖੋ, ਦੋ ਮੰਜ਼ਿਲਾ ਮਕਾਨ ਸੀਗਾ ਜਿਹੜਾ ਕਿ ਅੱਜ ਇਦਾਂ ਦਾ ਹੋ ਗਿਆ। 1947 ਦੀ ਵੰਡ ਸਮੇਂ ਦੀ ਦੋਸਤੋ ਦੇਖੋ ਕਿੰਨੀ ਪੁਰਾਤਨ ਹਵੇਲੀ ਤੁਹਾਨੂੰ ਦਿਸੀ ਜਾਂਦੀ ਆ। ਕਿੱਡੇ ਖੁੱਲੇ ਮਕਾਨ ਸੀ, ਘੱਟੋ ਘੱਟ ਇਹ ਵੀ ਘੱਟੋ ਘੱਟ ਆਪਾਂ ਕਹਾਂਗੇ ਵੀ ਇੱਕ ਕਿੱਲੇ ਦੇ ਵਿੱਚ ਪੂਰੀ ਹਵੇਲੀ ਸੀ ਉਹਨਾਂ ਦੀ। ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਉਦੋਂ ਇੱਥੇ ਰੰਗ ਲੱਗੇ ਹੋਣੇ ਆ, ਵੱਸਦੇ ਹੋਣੇ ਆ ਲੋਕ। ਚੁਬਾਰਾ ਦੇਖੋ ਜੀ, ਉਧਰ ਪੌੜੀਆਂ ਚੜ੍ਹਦੀਆਂ ਉੱਤੇ, ਕੀ ਉਦੋਂ ਇੱਥੇ ਸੀਨ ਬਣਦਾ ਹੋਊਗਾ ਘਰਾਂ ਦਾ ਆਮ, ਤੇ ਕਿੱਥੇ ਬਈ ਜੀ ਅੱਜ ਇੱਥੇ ਇਹ ਹਾਲ ਹੋ ਚੁੱਕੇ ਤੁਹਾਡੇ ਸਾਹਮਣੇ। ਆਪਾਂ ਪੜ੍ਹੀਆਂ ਸੀ 1947 ਸਮੇਂ ਦੀਆਂ ਵੀ ਇਹ ਹਾਲ ਹੋਏ ਸੀ ਤੇ ਅੱਜ ਬਈ ਜੀ ਤੁਹਾਡੇ ਸਾਹਮਣੇ ਤੁਸੀਂ ਦੇਖੀ ਵੀ ਜਾਂਦੇ ਹੋ। ਇੰਨਾ ਇਸ ਘਰ ਦਾ ਸਾਈਜ਼ ਸੀ ਦੋਸਤੋ। ਉਹ ਜਿਹੜਾ ਦਰਵਾਜ਼ਾ ਤੁਸੀਂ ਉਸ ਘਰ ਦਾ ਦੇਖਿਆ ਸੀ ਦੋਸਤੋ, ਤੇ ਇਹ ਇਸ ਘਰ ਦਾ ਦਰਵਾਜ਼ਾ ਦੇਖੋ, ਇਧਰੋਂ ਦੀ ਇਹ ਆਉਂਦੇ ਸੀ।
ਹੁਣ ਆਪਾਂ ਚੱਲੇ ਹਾਂ ਦੋਸਤੋ ਜਿੱਥੇ ਕਿ ਫਿਲਮਾਂ ਸ਼ੂਟ ਹੋਈਆਂ ਸੀਗੀਆਂ। ਆਹ ਦੇਖੋ ਪਿੰਡ ਦੇਖੋ, ਬਹੁਤ ਹੀ ਛੋਟੀਆਂ ਗਲੀਆਂ ਪਰ ਪੱਕੀਆਂ ਸਾਰੀਆਂ। ਤਾਂ ਇੱਥੇ ਤੁਹਾਨੂੰ ਪੁਰਾਣੇ ਘਰ ਇਹੋ ਆਮ ਹੀ ਮਿਲ ਜਾਣਗੇ 1947 ਤੋਂ, ਜਿਹੜੇ ਕਿ ਪਹਿਲਾਂ ਦੇ ਪਏ ਹੋਏ ਆ, ਹਜੇ ਢਾਏ ਨਹੀਂ। ਤੇ ਇੱਥੇ ਫਿਲਮਾਂ ਦੀ ਸ਼ੂਟਿੰਗ ਹੋਈ ਸੀ ਜਿੱਥੇ ਕਿ ਲਵ ਪੰਜਾਬ diljit doshanj ਦੀ। ਤਾਂ ਆਜੋ ਫਿਰ ਦਿਖਾਉਣੇ ਆ ਤੁਹਾਨੂੰ ਅੰਦਰੋਂ ਦੋਸਤੋ, ਵੀਡੀਓ ਤੇ ਬਣੇ ਰਹੋ। ਇਹ ਇਸ ਵੀਰ ਦਾ ਘਰ ਸੀ ਜਿਹੜਾ ਦੱਸਦਾ ਸੀ, ਕਹਿੰਦਾ ਇੱਥੇ ਅਸੀਂ ਹੁਣ ਇੱਕ ਦੁਕਾਨਦਾਰੀ ਕੀਤੀ ਹੋਈ ਆ, ਪੁਰਾਣੀਆਂ ਪਈਆਂ ਬਿਲਡਿੰਗ ਹਜੇ, ਪਰ ਢਾਈ ਨਹੀਂ ਤੇ ਨਾ ਅਸੀਂ ਢਾਈਏ। ਕਹਿੰਦਾ ਇਹ ਖਜ਼ਾਨਾ ਸਾਨੂੰ ਨਹੀਂ ਮਿਲਦਾ। ਜਿਹੜੇ ਗੇਟ ਦੇਖੀ ਜਾਂਦੇ ਦੁਬਾਰੇ ਸਾਰੇ ਉਸੇ ਤਰ੍ਹਾਂ ਹੀ ਆ ਜੀ ਹਜੇ।
ਕਾਫੀ ਹੋਈਆਂ ਸੀ। ਜਿਹੜੀ ਮੇਨ ਸਭ ਤੋਂ ਪਹਿਲੀ ਫਿਲਮ ਹੋਈ ਉਹ ਲਵ ਪੰਜਾਬ ਹੋਈ ਸੀ।
ਲਵ ਪੰਜਾਬ ਇਸ ਜਗ੍ਹਾ ਤੇ ਸ਼ੂਟ ਹੋਈ ਸੀ।
ਤੁਸੀਂ ਦੋਸਤੋ ਲਵ ਪੰਜਾਬ ਤੇ diljit doshanj ਨੇ ਵੇਖੀ ਕੀਤੀ ਸੀ ਨਾ ਹੁਣ ਪੰਜਾਬ 1984।
ਹਾਂਜੀ, ਉਹ ਦੂਜੇ ਪਿੰਡਾਂ 'ਚ ਹੋਈ ਸੀਗੀ।
ਅੱਛਾ, ਉਹ ਦੂਜੇ ਪਿੰਡ ਸੀ।
ਉਹ ਪਿੰਡ ਦੂਸਰੇ ਸੀਗੇ।
ਅੱਛਾ ਜੀ।
ਹਾਂਜੀ।
ਠੀਕ।
ਉਹ ਇੱਥੇ ਸਟੇਜ ਬਣਾਈ ਸੀ ਉਹਨਾਂ ਨੇ ਆਹ ਚੀਜ਼।
ਲਵ ਪੰਜਾਬ ਦੀ ਫਿਲਮ ਦੀ ਗੱਲ ਕਰਦੇ, ਇੱਥੇ ਸਟੇਜ ਬਣੀ ਸੀ, ਵਿਆਹ ਦਾ ਸੈੱਟ ਲਾਇਆ ਸੀ।
ਹਾਂਜੀ, ਲਵ ਪੰਜਾਬ ਇੱਥੇ ਸਟੇਜ ਬਣੀ ਸੀਗੀ, ਆਹ ਸਾਰਾ ਇੱਥੇ ਡਾਂਸਿੰਗ ਫਲੋਰ ਜਿਹਾ ਬਣਾਇਆ ਸੀਗਾ।
ਅੱਛਾ, ਇੱਥੇ ਡਾਂਸ ਫਲੋਰ ਸੀ। ਆਹ ਕੰਧ ਕੱਢਤੀ ਸੀ ਜੀ ਉਦੋਂ, ਇੱਕ ਘਰ
ਇਹ ਕੰਧ ਉਹਨਾਂ ਨੇ ਕੱਢ ਦਿੱਤੀ,
ਫਿਰ ਤੁਸੀਂ ਦੁਬਾਰਾ
ਬਣਾਤਾ
ਉਹ ਦੁਬਾਰਾ ਇਹਨਾਂ ਨੇ ਕਰ ਲਈ,
ਇਹ ਘਰ
ਵੀ ਉਹ ਵੀ।
ਕਿਉਂਕਿ ਇਹ ਦੋ ਘਰ ਨੇ ਨਾ।
ਲੱਗੋ ਲੱਗਾ।
ਹਾਂਜੀ, ਇਹ ਅਲੱਗ ਰਹਿ ਗਿਆ।
ਅੱਛਾ ਜੀ, ਇਹ ਲੱਗ ਰਿਹਾ ਗਿਆ ਤੇ ਇਹ ਲੱਗ
ਇਹ ਹੈ ਜੀ ਉਹ ਹਵੇਲੀ ਜਿੱਥੇ ਕਿ ਲਵ ਪੰਜਾਬ ਫਿਲਮ ਦੀ ਸ਼ੂਟਿੰਗ ਹੋਈ ਸੀ, ਇਹ ਵੀਰ ਨੇ ਦੱਸਿਆ। ਤੇ ਆ ਪੁਰਾਣੇ ਜਿਹੜੇ ਉਵੇਂ ਗੇਟਾਂ ਦਾ ਹਨਾ ਡਿਜ਼ਾਈਨ ਵਗੈਰਾ ਕੋਈ ਚੇਂਜ ਨਹੀਂ ਕੀਤਾ ਨਵਾਂ ਇਹਦੇ ਵਿੱਚ, ਇੱਕ ਵੈਸੇ ਰੰਗ ਜ਼ਰੂਰ ਕੀਤਾ, ਕਲਰ ਉੱਤੇ ਉੱਤੇ ਥੋੜ੍ਹਾ ਬਹੁਤਾ। ਤਾਂ ਆਹ ਅੰਦਰੋਂ ਵੀ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਵਿਊ ਦਿਖਾ ਦਿੰਦੇ ਹਾਂ। ਹਜੇ ਉਵੇਂ ਛੱਤਾਂ ਪਈਆਂ, ਉਵੇਂ ਜਿੰਨੀਆਂ ਵੀ ਖਿੜਕੀਆਂ ਵਗੈਰਾ ਕੁਝ ਨਹੀਂ ਇਹਦੇ ਵਿੱਚੋਂ ਚੇਂਜ ਕੀਤਾ ਦੋਸਤੋ।
ਜਿਹਦੇ ਨਾਂ ਚੱਲਦਾ ਸਰਦਾਰ ਕਰਮ ਸਿੰਘ ਸੂਬੇਦਾਰ।
ਸਰਦਾਰ ਕਰਮ ਸਿੰਘ ਸੂਬੇਦਾਰ।
ਹਾਂਜੀ, ਉਹਨਾਂ ਤੋਂ ਬਾਅਦ ਚ ਸਾਡੇ
ਕਿੰਨੇ ਘਰ ਇੱਥੇ ਰਹਿੰਦੇ ਸਰਦਾਰ ਕਰਮ ਸਿੰਘ ਸੂਬੇਦਾਰ?
ਅਸੀਂ ਮਤਲਬ ਦੋ ਬ੍ਰਦਰ ਹੀ ਰਹਿੰਦੇ ਇੱਥੇ।
ਅੱਛਾ, ਦੋਨੇ ਬ੍ਰਦਰ, ਠੀਕ ਹੈ।
ਹਾਂਜੀ।
ਉਹ ਜਿਹੜੀ ਫਿਲਮ ਇੱਥੇ ਸ਼ੂਟ ਹੋਈ ਸੀ ਲਵ ਪੰਜਾਬ, ਉਹਨਾਂ ਨੇ ਤੁਹਾਡੇ ਨਾਲ ਕੁਝ ਦਿੱਤਾ ਲਿਆ ਵੀ ਕਿ ਆਪ ਤੁਸੀਂ ਕਿਉਂ ਹੀ
ਹਾਂਜੀ। ਨਹੀਂ, ਉਹਨਾਂ ਤੋਂ ਆਪਾਂ ਉਹ ਫਸਟ ਟਾਈਮ ਮੂਵੀ ਹੋਈ, ਪਤਾ ਹੀ ਨਹੀਂ ਸਾਨੂੰ ਕੋਈ ਉਸਦੇ ਬਾਰੇ ਨਾ, ਇੰਨੀ ਨੌਲੇਜ ਹੈ ਨਹੀਂ ਉਸ ਟਾਈਮ।
ਉਹ ਪਹਿਲੀ ਵਾਰੀ ਹੋਈ, ਪਹਿਲੀ ਵਾਰੀ ਪਤਾ ਨਹੀਂ ਉਹ ਚਾਵਾਂ ਚਾਵਾਂ ਨਾ ਆਪਾਂ ਅਮਰਿੰਦਰ ਗਿੱਲ ਨੇ ਆਉਣਾ, ਅਮਰਿੰਦਰ ਗਿੱਲ ਨੇ ਆਉਣਾ।
ਅੱਛਾ, ਮਨਿੰਦਰ ਗਿੱਲ ਨੇ ਆਉਣਾ ਬਾਈ, ਚਾਵਾਂ ਚਾਵਾਂ ਚ ਹੀ ਸ਼ੂਟ ਹੋ ਗਈ।
ਹਾਂ, ਚਾਵਾਂ ਚਾਵਾਂ ਨਾ ਇਹਨਾਂ ਸਾਡੇ ਘਰ ਅਮਰਿੰਦਰ ਗਿੱਲ ਆਇਆ।
ਇੰਨਾ ਹੀ ਬੜਾ ਚਾਅ ਸੀ ਪਿੰਡ ਦੇ ਵਿੱਚ ਕਿ ਆਉਂਦੇ ਆ, ਯੋਗਰਾਜ ਆ ਗਿਆ ਹੈ ਨਾ।
ਹਾਂਜੀ ਹਾਂਜੀ।
ਆ ਯੋਗਰਾਜ ਨੇ ਵੀ ਇੱਥੇ ਕੀਤੀ ਨਹੀਂ?
ਹਾਂ, ਯੋਗਰਾਜ।
ਅੱਛਾ ਜੀ,
ਇੱਥੇ ਫਿਰ ਸਿਲੈਕਸ਼ਨ ਕਿਵੇਂ ਹੋਈ ਤੁਹਾਡੇ ਵੀ ਇਸ ਜਗ੍ਹਾ ਨਹੀਂ ਚਾਹੀਦੀ ਆ?
ਇਹ ਨਾ
ਇਹ ਕਿਤੇ ਕਿਵੇਂ ਪਤਾ ਲੱਗਿਆ ਉਹਨਾਂ ਨੂੰ ਵੀ ਇੱਥੇ ਹੀ ਕਰਨੀ ਅਸੀਂ ਮੂਵੀ?
ਮੇਰੇ ਖਿਆਲ ਪਿੰਡ ਦਾ ਕੋਈ ਬੰਦਾ ਲੈ ਕੇ ਆਇਆ ਸੀ, ਮਤਲਬ ਜਿੱਦਾਂ ਕੰਟੈਕਟ ਵਗੈਰਾ ਹੁੰਦੇ ਨਾ, ਤੇ ਇੱਦਾਂ ਕੋਈ ਵੇਖਣ ਆਇਆ ਸੀ ਬਾਹਰੋਂ।
ਪਿੰਡ ਦਾ ਬੰਦਾ ਲੈ ਕੇ ਆਇਆ ਸੀ, ਜਿਸ ਤਰ੍ਹਾਂ ਹੁਣ ਤੁਸੀਂ ਆਏ ਜੋ ਲੋਕੇਸ਼ਨ ਵੇਖ ਕੇ, ਸਭ ਕੁਝ ਵੇਖ ਕੇ ਤੇ ਫੇਰ ਉਹਨਾਂ ਨੇ ਅੱਗੇ ਦੱਸਿਆ ਸੀ।
ਉਹ ਹੈਗੀ ਆ ਮੈਡਮ ਬੰਬੇ ਤੋਂ ਹੀ, ਸ਼ਬਾਨਾ ਮੈਡਮ, ਤੇ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਹੈਗੇ ਨੇ ਪ੍ਰੋਡਿਊਸਰ ਨੇ।
ਅੱਛਾ ਜੀ, ਅੱਛਾ ਜੀ,
ਉਹ ਇੱਦਾਂ ਹੀ ਫਿਰਦੇ ਤੁਰਦੇ ਵੇਖਣ ਆਏ ਸੀ ਲੋਕੇਸ਼ਨ, ਉਹਨਾਂ ਨੂੰ ਮਤਲਬ
ਅੱਛਾ ਜੀ।
ਉਹਨਾਂ ਨੂੰ ਚੰਗੀ ਲੱਗੀ ਲੋਕੇਸ਼ਨ ਉਹਨਾਂ ਨੂੰ।
ਪਸੰਦ ਆ ਗਈ ਫਿਰ। ਤੇ ਫਸਟ ਹਾਂਜੀ,
ਆਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪ ਲਾਈਆਂ ਨੇ,
ਹਾਂ, ਇਹ ਆਪ ਲਾਈਆਂ।
ਇਹ ਉਹ ਉਹਨਾਂ ਨੇ ਲਾਇਆ।
ਇਹ ਉਹਨਾਂ ਨੇ ਆਪ ਕੁਛ ਵੀ ਆਪ ਵੀ ਉਹਨਾਂ ਨੇ ਵਰਕ ਕੀਤਾ ਇੱਥੇ ਹੈ ਜੀ।
ਹਾਂਜੀ ਹਾਂਜੀ।
ਹਾਂ,
ਕਲਰ ਵਗੈਰਾ ਵੀ ਉਹਨਾਂ ਨੇ ਕੀਤਾ ਹਨਾ।
ਇਹ ਤੇ ਕਲਰ ਹੁਣ ਜਿਹੜੀ ਸੋਨੂੰ ਸੂਦ ਦੀ ਫਤਿਹ ਮੂਵੀ ਹੋਈ ਹੈ ਨਾ,
ਕਲਰ ਹਾਂਜੀ,
ਅੱਛਾ ਜੀ,
ਉਹਨਾਂ ਕੀਤੀ ਹੈ।
ਉਹ ਵੀ ਹੋਈ ਸੀ ਇੱਥੇ ਨਾ ਹੁਣ।
ਅੱਛਾ,
ਅੱਛਾ, ਫਤਿਹ ਮੂਵੀ ਜਿਹੜੀ ਸੋਨੂੰ ਸੂਦ ਉਹ ਵੀ ਇੱਥੇ ਲੱਗੇ
ਹਾਂਜੀ, ਇੱਥੇ ਹੋਈ ਉਹ ਵੀ, ਉਹਨਾਂ ਕੀਤਾ ਆ ਅੰਦਰ।
ਨਹੀਂ? ਤੁਸੀਂ ਚਾਰਜਸ ਕਿਉਂ ਨਹੀਂ ਰੱਖਦੇ ਗੇ?
ਪੰਜਾਬ 1984 ਵੀ ਹੋਈ ਹੈ ਜੀ।
ਹਾਂਜੀ,
ਪੰਜਾਬ 19 ਦਲਜੀਤ।
84 ਇੱਥੇ ਨਹੀਂ ਹੋਈ, ਨਹੀਂ, ਉਹ ਆਪਣਾ ਪਿੰਡ ਛੀਨੇ ਆ, ਨਾਰਲੀ ਉਧਰ ਹੋਈ ਆ।
ਅੱਛਾ ਜੀ, ਸੋਨੂ ਸੂਦ ਦੀ ਕਿਹੜੀ ਕੀ ਹੈ ਫਿਲਮ ਇੱਥੇ ਹੋਈ ਆ?
ਆਪਣੇ ਪਿੰਡ 'ਚ ਫਤਿਹ ਜਿਹੜੀ ਹੁਣ ਆਈ ਹੈ, ਜਿਹੜੇ ਖੁਦ
ਫਤਿਹ।
ਆ ਹੁਣੇ ਹੀ ਅਜੇ ਕੁਛ ਚਿਰ ਹੀ ਹੋ ਗਿਆ ਰਿਲੀਜ਼ ਹੋਈ।
ਡਾਇਰੈਕਟਰ ਪ੍ਰੋਡਿਊਸਰ ਖੁਦ ਨੇ।
ਓਕੇ ਜੀ,
ਇੱਥੇ diljit doshanj ਦੀ ਹੋਈ ਹੈ ਆਪਣਾ ਜਸਵੰਤ ਸਿੰਘ ਖਾਲੜਾ।
ਇੱਥੇ ਹੋਈ ਆ।
ਅੱਛਾ ਅੱਛਾ,
ਹਾਂਜੀ, ਇੱਥੇ ਹੈਗਾ ਖਾਲੜਾ।
ਅੱਛਾ ਜੀ, ਜਸਵੰਤ ਸਿੰਘ ਖਾਲੜਾ diljit doshanj ਦੀ ਇੱਥੇ ਫਿਲਮ
ਹਾਂਜੀ,
ਕੁਛ ਸ਼ਾਟ ਜਿਹੜੇ ਉਹ
ਹੋਈ ਆ ਦੋਸਤੋ,
ਹਾਂ,
ਇੱਥੇ ਲਏ ਆ ਉਹਨਾਂ ਨੇ।
ਕੁਛ ਸ਼ਾਟ ਲਏ ਆ।
ਤਿੰਨ ਚਾਰ ਦਿਨ ਉਹਨਾਂ ਦਾ ਸ਼ੂਟ ਚੱਲਿਆ ਸੀ।
ਅੱਛਾ ਜੀ,
ਹਾਂਜੀ,
ਨਹੀਂ, ਤੁਸੀਂ ਭਾਜੀ ਚਾਰਜ ਕਿਉਂ ਨਹੀਂ ਕਰਦੇਗੇ? ਮੈਨੂੰ ਇਹ ਦੱਸੋ ਤੁਸੀਂ ਏਡੀ ਸੋਹਣੀ ਹੁਣ ਕਰਦੇ ਜੇ?
ਉਸ ਟਾਈਮ ਨਹੀਂ ਸੀ ਪਤਾ ਵੀਰ ਜੀ, ਹੁਣ ਕਰੀਦਾ। ਹਾਂ।
ਹੁਣ ਕਰ ਦਿੰਦੇ ਵੀ ਆ ਕੁਛ?
ਹਾਂ, ਨਹੀਂ ਲਈਦਾ, ਹੁਣ ਤੇ ਲਈਦਾ ਵਾ ਬਿਲਕੁਲ, ਹਾਂ।
ਲਈਦਾ ਨਹੀਂ ਭਾਜੀ, ਐ ਨਾ ਵੀ ਘਰ ਆਪਾਂ ਦਿਖਾਉਣਾ ਕਿਸੇ ਨੂੰ।
ਨਹੀਂ, ਉਦੋਂ ਪਹਿਲਾਂ ਨਹੀਂ ਸੀ ਨੌਲੇਜ ਤੇ ਹੁਣ ਤੇ ਲਈਦਾ, ਹੁਣ
ਕਿਉਂਕਿ ਮੁਸ਼ਕਲ ਵੀ
ਇਹ
ਆਪਾਂ
ਬੜੀ ਆਉਂਦੀ ਆ ਇੱਥੇ।
ਕਾਪੀਰਾਈਟ ਅਧਿਕਾਰ ਹੁੰਦਾ ਇੱਕ, ਤੁਹਾਡੀ ਲੋਕੇਸ਼ਨ ਆ, ਤੁਸੀਂ ਜੇ ਫਿਲਮ ਰਿਲੀਜ਼ ਹੋ ਗਈ ਤੁਹਾਨੂੰ ਨਹੀਂ ਕੁਛ ਦਿੱਤਾ ਤੇ ਤੁਸੀਂ ਆਪਦਾ ਲੈ ਸਕਦੇ ਜੇ ਉਹ।
ਪਰ ਡੇ ਦਾ ਰੱਖਿਆ। ਹਾਂ, ਹਾਂਜੀ। ਸਾਨੂੰ ਪਹਿਲਾਂ ਪਤਾ ਹੈ, ਹੁਣ ਤੇ ਅਸੀਂ ਨਾਲ ਵੀ ਜਾਈਦਾ, ਕੰਮ ਕਰੀਦਾ ਤੇ ਪਤਾ
ਬਾਕੀ ਤੁਹਾਡੇ ਤੋਂ ਉਹਨਾਂ ਨੇ ਸਾਈਨ ਸੂਨ ਤਾਂ ਕਰਵਾਈ ਹੋਣੇ, ਜਿਵੇਂ ਜਦੋਂ ਮਨਿੰਦਰ
ਨਹੀਂ। ਜਦੋਂ ਮਤਲਬ ਕੰਮ ਕਰਵਾਉਂਦੇ ਆ ਨਾ, ਉਦੋਂ ਪਰਮਿਸ਼ਨ ਹਾਂ ਦੇਈਦੀ ਹੈ ਤੇ ਉਹ ਸਾਈਨ ਕਰਵਾਉਂਦੇ ਨੇ।
ਪਰਮਿਸ਼ਨ ਲੈਂਦੇ ਨਾ, ਬਸ ਓਕੇ
ਠੀਕ ਹੈ ਜੀ,
ਹਾਂਜੀ, ਜਿੰਨੇ ਦਿਨ ਉਹਨਾਂ ਨੇ ਯੂਜ਼ ਕਰਨਾ ਹੈ ਘਰ, ਉਹਨੇ ਦਿਨ ਉਹ ਫਿਰ ਵਰਤ ਸਕਦੇ ਨੇ, ਜਿਹੜੀ ਮਤਲਬ ਡੀਲ ਆਪਣੀ ਹੋ ਗਈ ਆ ਉਹਦੇ ਵਿੱਚ
ਠੀਕ।
ਠੀਕ ਹੈ।
ਜਿੱਦਾਂ ਵੀ ਮਤਲਬ।
ਬਾਕੀ ਬਾਰਡਰ ਏਰੀਆ ਆ ਗਿਆ, ਬਿਨਾਂ ਪਰਮਿਸ਼ਨ ਤੋਂ ਤਾਂ ਇੱਥੇ ਹੋ ਵੀ ਨਹੀਂ ਸਕਦਾ ਕੁਛ।
ਹਾਂਜੀ ਹਾਂਜੀ ਹਾਂ, ਕਿਤੇ ਬਣਿਆ।
ਬਾਕੀ ਤੁਸੀਂ ਜ਼ਮੀਨ ਜਮੂਨ ਵੀ ਹੈਗੀ ਆਪਣੀ?
ਹਾਂਜੀ, 4.5 ਕਿੱਲੇ।
ਕਿੰਨੀ ਹੈ ਜੀ ਆਪਣੇ ਕੋਲ? ਸਾਡੇ ਇਹ ਤੇ ਉਰਾਂ ਹੀ ਰਹਿ ਜਾਂਦੀ ਬਾਰਡਰ ਤੋਂ ਕਿ ਤੁਹਾਡੀ ਇੱਧਰ ਹੀ ਰਹੇ?
ਹਾਂ, ਨਹੀਂ, ਉਰੇ ਹੀ ਹੈ। ਹਾਂ, ਉਰੇ ਹੀ ਹੈ, ਹਾਂ। ਇਹਦੇ ਨਾਲ ਦੀਆਂ ਚੀਜ਼ਾਂ ਤਾਂ ਹੈ ਹੀ ਨਹੀਂ ਵੈਸੇ।
ਹੈ ਹੀ ਨਹੀਂ ਜੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਜਾਇਜ਼ ਕੀਮਤ ਹੋ ਜਾਣੀ ਇਹਨਾਂ ਦੀ ਤਾਂ।
ਹਾਂ, ਬਹੁਤ।
ਇਹ ਹੈ ਹੀ ਮਜ਼ਬੂਤੀ ਬਹੁਤ ਆ, ਡਿੱਗਣ ਡੁੱਗਣ ਦਾ ਇਸ਼ੂ ਨਹੀਂ।
ਹਾਂ, 13 18 ਦੀਆਂ ਤੇ ਕੰਧਾਂ ਇਹਨਾਂ ਦੀਆਂ,
ਇਹ ਨਾਨਕਸ਼ਾਹੀ ਇੱਟ ਸਾਰੀ ਲੱਗੀ ਆ
13 18 ਦੀਆਂ ਕੰਧਾਂ ਨੇ ਇਹਦੀਆਂ ਤੇ।
ਅੱਛਾ ਜੀ। ਇਹ ਮਨਿੰਦਰ ਗਿੱਲ ਹੋਰੀ ਜਦੋਂ ਸ਼ੂਟ ਕਰਦੇ ਸੀ ਉਦੋਂ ਰਾਤ ਵਗੈਰਾ ਇੱਥੇ ਹੀ ਗੁਜ਼ਾਰਦੇ ਸੀ ਜਾਂ ਇੱਥੇ ਹੀ ਰਹਿੰਦੇ ਸੀ ਰਾਤ ਨੂੰ?
ਹਾਂਜੀ। ਨਹੀਂ, ਅੰਮ੍ਰਿਤਸਰ ਹੋਟਲ ਲੈ ਹੀ ਗਏ ਨਾ।
ਆਉਣ ਜਾਣ ਕਰਦੇ ਸੀ।
ਹਾਂਜੀ, ਅਪ ਡਾਊਨ ਕਰਦੇ ਸੀ।
ਅੱਛਾ ਜੀ।
ਜ਼ਿਆਦਾਤਰ ਨਾਈਟ ਦਾ ਰੱਖਿਆ ਸੀ ਉਹਨਾਂ ਕਿ
ਪ੍ਰੋਗਰਾਮ।
ਇੱਥੇ ਨਾਈਟ ਨੂੰ ਸ਼ੂਟ ਹੁੰਦਾ।
ਹਾਂ, ਕਿਉਂਕਿ ਨਾਈਟ ਦੇ ਵਿੱਚ, ਹਾਂ, ਕਿ ਪਿੰਡਾਂ ਥਾਵਾਂ ਤੇ ਜ਼ਿਆਦਾ ਹੁੰਦਾ ਨਾ ਕਿ ਕੋਈ ਐਕਟਰ ਆਇਆ ਤੇ ਲੋਕ ਜ਼ਿਆਦਾ ਕਰਦੇ ਨੇ ਹਨਾ, ਵੇਖਣ ਲਈ ਚੱਲੀਏ, ਇਸ ਕਰਕੇ ਨਾਈਟ 'ਚ ਜ਼ਿਆਦਾ ਕਰਦੇ ਸੀ।
ਨਹੀਂ, ਤੁਸੀਂ ਫਿਰ ਰਾਤ ਨੂੰ ਕਿੱਥੇ ਸੌਂਦੇ ਸੀ ਇੱਥੇ ਤੁਹਾਡੀ?
ਜਿੱਦਾਂ ਮੰਨ ਲਓ ਆ ਇਹਨਾਂ ਦੇ ਯੂਜ਼ 'ਚ ਵਰਤੋਂ 'ਚ ਸੀ ਉਹ ਪਰਲੇ।
ਦੋਸਤੋ, ਇਹ ਉਹ ਜਗ੍ਹਾ ਹੈ ਜਿੱਥੇ ਕਿ ਸੋਨੂੰ ਸੂਦ ਦੀ ਫਤਿਹ ਮੂਵੀ ਦੀ ਸ਼ੂਟਿੰਗ ਹੋਈ ਸੀ ਤੇ ਉਹਨਾਂ ਨੇ ਆਪਦੇ ਹੱਥੀਂ ਕਿਚਨ ਵਗੈਰਾ ਤਿਆਰ ਕਰਵਾਇਆ ਸੀਗਾ, ਆਹ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ। ਉੱਥੇ ਕਿਸਾਨ ਭਰਾਵਾਂ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਕਿਵੇਂ ਉਧਰ ਨਿਕਲਦੇ ਆ ਪਾਕਿਸਤਾਨ ਦੇ ਜ਼ਮੀਨਾਂ ਦੇ ਵਿੱਚ।
ਉਹ ਸਭ ਤੋਂ ਨੇੜੇ ਆ ਜੀ ਬਾਰਡਰ, ਆ ਦੇਖ ਸਕਦੇ ਜੀ ਤੁਸੀਂ, ਸਭ ਤੋਂ ਨੇੜੇ ਬਾਰਡਰ ਆ ਵੇਖੋ ਜੀ। ਆ ਅੱਗੇ ਬਾਰਡਰ ਆ ਗਿਆ ਪਾਕਿਸਤਾਨ ਆ ਯਾਰ, ਰਾਤ ਬਹੁਤ ਨੇੜੇ ਬਾਈ ਯਾਰ।
ਹਾਂਜੀ।
ਤੇ ਬਾਈ ਮੈਨੂੰ ਇਹ ਦੱਸ, ਕਿੰਨੀ ਜ਼ਮੀਨ ਆਪਣੀ?
ਆਪਣੀ ਤਾਰਾਂ ਤੋਂ ਅੱਗੇ?
ਹਾਂ,
ਹਾਂਜੀ, ਆਪਣਾ ਗਾੜੀ ਆ 6 ਕਿੱਲੇ ਥਾਂ। ਹਾਂਜੀ।
ਇੱਥੋਂ ਅੱਗੇ ਤੇਰੀ ਤਾਰਾਂ ਤੋਂ ਪਾਰ 6 ਕਿੱਲੇ ਥਾਂ ਤੁਹਾਡੀ ਹੈ।
ਹਾਂ, ਹਾਂਜੀ ਹਾਂਜੀ।
ਤੇ ਕੀ ਰੇਟ ਆ ਜੀ ਜ਼ਮੀਨ ਦਾ ਤਾਰਾਂ ਦੇ ਨਾਲ?
ਤਾਰਾਂ ਦੇ ਨਾਲ ਜਿਹੜੀ ਪਾਰ ਵਾਲੀ ਜ਼ਮੀਨ ਆ, ਉਹ ਤੇ 8 ਤੋਂ 10 ਕੁ ਤੱਕ ਆ।
ਤੇ ਆ ਜਿਹੜੀ ਨਾਲ
ਜਿਹੜੀ ਪਿੱਛੇ ਆ, ਇਹ 20 22 ਨੂੰ ਇਸ ਟਾਈਮ।
ਇਹ 20-22 ਲੱਖ ਨੂੰ ਯਾਰ ਇਹ ਘੱਟ ਘੱਟ ਨਹੀਂ ਰੇਟ ਹੈਗਾ?
ਹਾਂਜੀ ਹਾਂਜੀ, 20।
ਚਲੋ ਉਹ ਤਾਂ ਚਲੋ ਪਾਰ ਲਈ ਤਾਂ ਚਲੋ ਘੱਟ ਗਈ, ਇਹਦਾ ਇਹਨਾਂ ਰੇਟ ਜ਼ਿਆਦਾ ਕਿਉਂਕਿ।
ਇਹਦਾ ਘੱਟ ਤਾਂ ਜੇ ਕਿਉਂਕਿ ਆਪਾਂ 5 ਵਜੇ ਤੋਂ ਬਾਅਦ ਇੱਥੇ ਖੇਤੀ ਨਹੀਂ ਕਰ ਸਕਦੇ।
ਤੇ ਮੋਟਰਾਂ ਦੀ ਲਾਈਟ ਕਦੋਂ ਆਉਂਦੀ ਹੈ?
ਮੋਟਰਾਂ ਦੀ ਲਾਈਟ 9 ਤੋਂ 5 ਜੀ।
ਦਿਨੇ ਹੀ ਇੱਥੇ ਦਿਨੇ ਹੀ ਚੱਲਣੀ, ਰਾਤ ਨੂੰ ਕੋਈ ਦਿੱਕਤ ਨਹੀਂ।
ਹਾਂਜੀ, ਦਿਨੇ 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 ਚੱਲਣੀ, ਨਹੀਂ ਰਾਤ ਨੂੰ ਨਹੀਂ।
ਤੇ ਪਾਰ ਤੁਸੀਂ ਕਿੰਨੇ ਦਿਨ ਕੰਮ ਕਰਨ ਜਾਂਦੇ ਜੇ ਤਾਰਾਂ ਤੋਂ ਪਾਰ?
ਤਾਰਾਂ ਤੋਂ ਪਾਰ ਆਪਾਂ ਹਫ਼ਤੇ 'ਚ 3 ਦਿਨ ਹੀ ਜਾ ਸਕਦੇ।
ਤੇ ਝੋਨਾ ਝੋਨਾ ਲੱਗਦਾ ਫਿਰ?
ਹਾਂਜੀ ਹਾਂਜੀ।
ਤੇ ਫਿਰ 3 ਦਿਨ ਹੀ ਪਾਣੀ ਦੇਣਾ ਹੁੰਦਾ, ਮੁੜ ਕੇ ਮੋਟਰਾਂ ਚੱਲੀ ਜਾਂਦੀਆਂ ਆਪੇ?
ਉਹ ਫਿਰ ਉਸ ਹਿਸਾਬ ਨਾਲ ਹੁਣ ਕਿਸਾਨਾਂ ਨੂੰ ਪਤਾ ਵਾ ਕਿ ਉਸ ਹਿਸਾਬ ਨਾਲ ਉਹ ਪਾਣੀ ਉਹਨਾਂ ਲਾ ਆਉਣਾ ਵਾ, ਪਿੱਛੋਂ ਮੋਟਰਾਂ ਪਿੱਛੇ ਆ।
ਅੱਛਾ, ਠੀਕ ਆ।
ਹਾਂਜੀ।
ਬਾਕੀ ਇੱਥੇ ਫੌਜ ਤੰਗ ਨਹੀਂ ਕਰਦੀ ਤੁਹਾਨੂੰ?
ਨਹੀਂ ਨਹੀਂ, ਤੰਗੀ ਨਹੀਂ ਕਿਸੇ।
ਕੋਈ ਤੰਗੀ ਨਹੀਂ?
ਨਹੀਂ ਨਹੀਂ।
ਇਹ ਵੀ ਇੱਥੇ ਸੌਖਾ ਕਿ ਔਖਾ ਰਹਿਣਾ, ਸਹੀ ਸਹੀ ਦੱਸਿਆ ਜੀ ਆਪ।
ਨਹੀਂ, ਸੌਖਾ ਹੀ ਆ, ਕੋਈ ਗੱਲ ਨਹੀਂ। ਜਿੱਦਾਂ ਹੁਣ ਥੋੜਾ ਯੂਜ਼ ਟੂ ਹੋ ਗਏ ਆ, ਜੇ ਕੋਈ ਪਿੱਛੋਂ ਆਵੇ ਖੇਤੀ ਕਰਨ ਉਹਨੂੰ ਤੇ ਦਿੱਕਤ ਆਉਣੀ ਆ, ਹਨਾ। ਤੇ ਜਿਸ ਤਰ੍ਹਾਂ ਇੱਥੋਂ ਦੇ ਆਉਣਾ ਹੀ ਆ, ਸਾਨੂੰ ਨਹੀਂ ਕੋਈ ਕਿਸੇ ਗੱਲ ਦੀ ਮੁਸ਼ਕਲ ਨਹੀਂ ਜਾਪਦੀ।
ਅੱਛਾ ਅੱਛਾ।
ਬਾਕੀ ਚਲੋ ਜਿਹੜੀ ਖੇਤੀ ਦੀ ਗਾੜੀ ਹੈ ਹੀ ਆ, ਜਿੱਦਾਂ ਆਪਾਂ ਹਫ਼ਤੇ ਤੁਹਾਨੂੰ ਦੱਸਿਆ ਕਿ 3 ਦਿਨ ਹੀ ਜਾ ਸਕਦੇ ਆ, ਉਹ ਤੇ ਫਿਰ ਮੁਸ਼ਕਲ ਤੁਹਾਨੂੰ ਪਤਾ ਆਉਂਦੀ ਆ।
ਹਾਂ।
ਉਹ ਇਹ ਹਾਂਜੀ ਹਾਂਜੀ, ਦਿੱਕਤ ਆਉਂਦੀ ਆ ਕਿਸੇ ਵੇਲੇ ਜਾਂ
ਮੰਨ ਕੇ ਚੱਲੋ ਵੀ ਝੋਨਿਆਂ ਦੇ ਵੇਲੇ ਤੁਹਾਨੂੰ ਦਿੱਕਤ ਪੂਰੀ ਆਉਂਦੀ ਆ, ਜੇ ਕਈ ਵਾਰ ਰੇਹ ਕੂੜਾ ਪਾਉਣਾ ਫਿਰ ਵੀ ਔਖਾ ਹੋ ਜਾਂਦਾ।
ਹਾਂਜੀ, ਉਹ ਔਖਾ ਹੋ ਜਾਂਦਾ। ਤੇ ਕਿਸੇ ਵੇਲੇ ਜਦੋਂ ਝੋਨੇ ਵਾਲੀ ਮਹੀਨੇ ਕੁ ਵਾਸਤੇ ਰਿਕੁਐਸਟ ਕਰ ਲਈਦੀ ਆ, BSF ਨੂੰ ਕਹਿ ਦਈਦਾ ਕਿ ਸਾਨੂੰ ਤੁਸੀਂ ਡੇਲੀ ਜਾਣ ਦਿਓ,
ਅੱਛਾ ਅੱਛਾ।
ਮੰਨ ਜਾਂਦੇ ਆ।
ਉਹ ਮੰਨ ਜਾਂਦੇ।
ਆ ਫਿਰ
ਹਾਂਜੀ
ਨਹੀਂ ਤੇ ਮੈਨੂੰ ਇਹ ਦੱਸ ਵੀ ਠੇਕਾ ਕੀ ਰੇਟ ਚੱਲਦਾ ਹੋਊਗਾ ਇੱਥੇ, ਜੇ ਠੇਕੇ ਜ਼ਮੀਨ ਲੈਣੇ ਦਿੰਦੇ ਠੇਕੇ ਠੁਕੇ ਇੱਥੇ ਕੋਈ ਲੈਂਦੇ?
ਡੇਲੀ ਦਾ ਅਪ ਡਾਊਨ ਆ ਵਿੱਚ।
ਹਾਂਜੀ, ਠੇਕੇ ਤੇ ਇੱਥੇ ਹੁਣ ਕਈ ਘਰ ਸ਼ਹਿਰ ਆ, ਉਹਨਾਂ ਦੀਆਂ ਜ਼ਮੀਨਾਂ ਜਿਸ ਤਰ੍ਹਾਂ ਗਾੜੀ, ਉਹ ਤਕਰੀਬਨ ਬਹੁਤ ਘਰ ਆ ਜਿਨ੍ਹਾਂ ਨੇ ਠੇਕੇ ਤੇ ਦਿੱਤੀ।
ਕੀ ਰੇਟ ਆਈਡੀਆ?
ਠੇਕੇ ਤੇ ਪਿੱਛੇ ਤੇ ਆਪਣੇ ਐਤਕੀ 60-65 ਤੱਕ ਹੈਗੀ ਆ।
ਇੱਥੇ ਬਾਰਡਰ ਦੇ ਨੇੜੇ 60-65 ਠੇਕਾ ਮਿਲੀ ਜਾਂਦਾ, ਤੇ ਬਾਰਡਰ ਤੇ ਪਾਰ ਜ਼ਮੀਨ ਜਿਹਦੀ ਹੋਵੇ ਉਹਦਾ ਠੇਕਾ ਕੀ ਹੈ?
ਹਾਂਜੀ ਹਾਂਜੀ, ਮਿਲੀ ਜਾਂਦਾ। ਪਾਰ ਤੇ 45 ਕੁ ਜੇ, 45।
ਗੁਰੂ ਹੈ ਠੇਕਾ ਹੀ ਬੜਾ ਫਿਰ ਤਾਂ ਯਾਰ।
ਉਧਰ ਫਿਰ ਜ਼ਮੀਨ ਦੀ ਕੀਮਤ 10 ਲੱਖ ਰੁਪਏ ਆ ਤੇ 45,000 ਠੇਕਾ, ਤੇ ਇੱਥੇ ਜ਼ਮੀਨ ਦਾ ਠੇਕਾ, ਆਹ ਜ਼ਮੀਨ ਦਾ ਰੇਟ ਹੈ 20 ਲੱਖ ਰੁਪਏ ਤੇ 65,000 ਰੁਪਏ ਠੇਕਾ।
ਹਾਂਜੀ ਹਾਂਜੀ, 45। ਹਾਂਜੀ ਹਾਂਜੀ ਹਾਂਜੀ, 60 ਤੋਂ ਉਹ ਇਹ ਨਾ ਫਿਰ ਜ਼ਮੀਨਾਂ ਜ਼ਮੀਨਾਂ ਦਾ ਵਾ, ਜਿਸ ਤਰ੍ਹਾਂ ਕੋਈ ਜ਼ਮੀਨ ਵਧੀਆ ਵਾ ਉਸ ਤਰ੍ਹਾਂ ਕਰਕੇ ਆ।
ਬਾਕੀ ਬਾਰਡਰ ਦੇ ਲਾਗੇ ਬਈ ਪਾਣੀ ਕਿੰਨਾ ਕੁ ਇੱਥੇ ਡੂੰਘਾਈ ਦੇ ਵਿੱਚ ਆ?
ਡੂੰਘਾਈ ਦੇ ਵਿੱਚ ਤੇ ਪਾਣੀ ਤੇ ਕੁਝ ਨਹੀਂ, ਮੇਰੇ ਹਿਸਾਬ ਨਾਲ 40-50 ਤੇ ਆ, ਹਨਾ।
40-50 ਤੇ।
ਹਾਂਜੀ,
ਤੇ ਨਹਿਰ ਦੀ ਵਾਰੀ ਦਾ ਜੀ ਫਿਰ ਉਧਰਲਾ ਸਰਕਲ ਕੀ ਬਣਦਾ ਤੁਹਾਡਾ?
ਉਹ ਇੱਧਰ ਆਪਣੇ ਬੋਰ ਆ, ਗਾੜੀ ਪਾਈਪ ਲਾਈਨ ਪਈ ਆ। ਹਾਂਜੀ।
ਤੇ ਨਹਿਰ ਨੂਰ ਦੀ ਪਾਣੀ ਨਹੀਂ ਹੈਗਾ ਇੱਥੇ?
ਨਹਿਰ ਦਾ ਵਾਰੀ ਉਧਰ ਹੈ,
ਨਹੀਂ ਨਹੀਂ, ਨਹਿਰ ਦਾ ਨਹੀਂ ਹੈਗਾ।
ਨਹਿਰ ਦਾ ਇੱਥੇ ਕਿਸੇ ਨੂੰ ਵੀ ਪਾਣੀ ਹੈ ਨਹੀਂਗਾ।
ਨਹੀਂ ਨਹੀਂ, ਕਿਸੇ ਨੂੰ ਉਹ ਲਾਗੇ ਹਵੇਲੀਆਂ ਪਿੰਡ ਆ, ਉਧਰ ਨਹਿਰ ਦਾ ਪਾਣੀ ਆਉਂਦਾ।
ਅੱਛਾ, ਇੱਧਰ ਬਾਰਡਰ ਦੇ ਨਾਲ ਨਾਲ
ਇੱਧਰ ਮੋਗਾ ਨਾਲ ਨਹਿਰ ਦਾ ਪਾਣੀ ਕੁਝ ਵੀ ਨਹੀਂ।
ਹਾਂਜੀ, ਨਹੀਂ ਇੱਧਰ ਨਹੀਂ।
ਇਹ ਇਕੱਲੇ ਮੋਟਰਾਂ ਮੋਟਰਾਂ ਹੀ ਆ।
ਹਾਂਜੀ, ਆਪਣੇ ਮੋਟਰਾਂ ਹੀ ਆ, ਜਾਂ ਇੱਕ ਚਹਿਲਾਂ ਵਾਲਾ ਪਿੰਡ ਉਧਰ
ਤੇ ਫਸਲ
ਹਾਂਜੀ,
ਆ ਹੈਗਾ ਵਾ, ਹੁਣ ਸੂਏ ਨਵੇਂ ਬਣੇ ਆ, ਉਹ ਹੁਣ ਖੇਤਾਂ 'ਚ ਹੁਣ ਆਉਣ ਲੱਗਾ, ਪਹਿਲਾਂ ਨਹੀਂ ਸੀ ਆਉਂਦਾ।
ਝੋਨਾ ਕਿੰਨਾ ਨਿਕਲਦਾ, ਕਣਕ ਕਿੰਨੀ ਨਿਕਲਦੀ ਕਿੱਲੇ ਦੀ ਆਈਡੀਆ?
ਕਣਕ ਝੋਨਾ ਜਿਸ ਤਰ੍ਹਾਂ ਹੁਣ 34-35 ਤੱਕ ਵੀ ਆ ਜਾਂਦਾ, ਕੁਝ ਬੀਜ ਆ, ਤੁਹਾਨੂੰ ਪਤਾ ਹੀ ਕਈ ਤਰ੍ਹਾਂ ਦੀਆਂ ਕਿਸਮਾਂ, ਵੱਖ-ਵੱਖ ਕਿਸਮਾਂ ਵਾ।
ਅੱਛਾ, ਹਾਂ ਹਾਂ, ਕਣਕ ਆਈਡੀਆ ਵੱਧ ਤੋਂ ਵੱਧ ਝਾੜ ਕਿੰਨਾ?
ਕਣਕ 20-22 ਤੱਕ।
20-22 ਕੁਇੰਟਲ ਵੀ, ਯਾਨੀ ਕਿ ਫੁੱਲ ਤਗੜੀਆਂ।
ਹਾਂਜੀ ਹਾਂਜੀ
ਠੇਕਾ ਬਹੁਤ ਆ ਯਾਰ ਫਿਰ ਤਾਂ ਹਨਾ ਨੇੜੇ।
ਹਾਂਜੀ ਹਾਂਜੀ।
ਚਲੋ।
ਜਿਹੜੀ ਆ ਗਈ ਚੈੱਕ ਪੋਸਟ ਇਹ ਉਹਨਾਂ ਦੇ ਆ, ਪਾਕਿਸਤਾਨ ਵਾਲਿਆਂ ਦੀ,
ਨਹੀਂ, ਇਹ ਆਪਣੀ ਹੈ।
ਨਹੀਂ ਨਹੀਂ, ਇਹ ਆਪਣੀ ਜੇ।
ਇਹ ਆਪਣੀ ਆ ਇੱਧਰ ਆ।
ਤੁਸੀਂ ਘੇਰੇ ਘੇਰੇ ਜਿੱਥੇ ਮਰਜ਼ੀ ਚਲ ਜਾਓ, ਇਹ ਸਾਰੀਆਂ ਜਿੰਨੀਆਂ ਵੀ ਚੈੱਕ ਪੋਸਟਾਂ ਸਾਰੀਆਂ ਇੰਡੀਆ ਵਾਲਿਆਂ ਦੀਆਂ ਹੀ ਆ।
ਹਾਂ,
ਵੀ ਆਪਣੇ ਨੇ ਲਾਈ ਆ।
ਹਾਂਜੀ, ਉਹਨਾਂ ਦੇ ਚੌਂਕੀਆਂ ਹੀ ਆ ਸਿਰਫ ਬਣੀਆਂ।
ਕਮਾਲ। ਅੱਛਾ ਜੀ,
ਉਹਨਾਂ ਦੀਆਂ ਸਿਰਫ ਚੌਂਕੀਆਂ, ਉਹ ਵੀ ਹਟਵੀਆਂ, ਕਾਫੀ ਹਟਵੀਆਂ।
ਹਟਵੀਆਂ।
ਆਪਾਂ ਨੂੰ ਜ਼ਿਆਦਾ ਡਰ ਆਉਂਦਾ ਕਹਿ ਸਕਦੇ ਆ ਹਨਾ।
ਉਹ ਜਿਸ ਤਰ੍ਹਾਂ ਦੇਸ਼ ਥੋੜਾ ਗਰੀਬ ਆ, ਇਹਦੇ ਕਰਕੇ। ਆ ਜਾਓ।
ਤਾਂ ਦੋਸਤੋ ਹੁਣ ਆਪਾਂ ਤੁਹਾਨੂੰ ਉੱਤੋਂ ਦਿਖਾਉਣੇ ਆ ਬਈ ਜੀ ਪੂਰਾ ਪਾਣੀ ਦੀ ਟਾਂਕੀ ਤੋਂ ਪਾਕਿਸਤਾਨ ਦਾ ਨਜ਼ਾਰਾ ਤੇ ਬਈ ਭਾਰਤ ਦਾ ਨਜ਼ਾਰਾ, ਕਿਉਂਕਿ ਆਪਾਂ ਨੂੰ ਜ਼ਿਆਦਾ ਡਰ ਲੱਗਦਾ ਮਿੱਤਰੋ, ਆਪਾਂ ਹੀ ਤਾਰਬੰਦੀ ਕੀਤੀ ਆ, ਉਹਨਾਂ ਨੂੰ ਡਰ ਕੋਈ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ। ਉਹ ਜਿਹੜੀ ਤੁਸੀਂ ਰੈੱਡ ਲਾਈਨ ਕਹਿ ਰਹੇ ਸੀ ਉਹ ਜਾਂਦੀ
ਆਹ ਵੇਖੋ ਨਾ ਜਿਸ ਤਰ੍ਹਾਂ ਹਵੇ ਪਿਆ ਜਾਣ ਡਿਆ, ਆਹ ਵੇਖੋ ਵੀਰ ਜੀ, ਉਹ ਪਏ ਤੋਂ ਉਧਰ ਉਹ ਜਿੱਦਾਂ ਸਾਹਮਣੇ ਓਪੀ ਉਹਨਾਂ ਦੀ ਆ, BSF ਵਾਲਿਆਂ ਦੀ, ਉਹਨਾਂ ਦੀ BSF ਦੀ ਆ।
ਹਾਂ ਹਾਂ ਹਾਂ, ਉਹ ਪਈ ਉਹ। ਅੱਛਾ ਅੱਛਾ ਅੱਛਾ,
ਉਹ ਕਿਸੇ ਵੇਲੇ ਰਾਤ ਨੂੰ ਜਾਂ ਕਿਸੇ ਵੇਲੇ ਘੱਟ ਹੀ ਕਰਦੇ ਆ ਵੈਸੇ ਹੁਣ ਅੱਗੇ ਨਾਲੋਂ ਉਧਰ ਦੇ।
ਇਹ ਪਈਏ ਪਈਏ। ਅੱਛਾ ਅੱਛਾ, ਹਾਂ
ਹਾਂਜੀ, ਆਵੇ ਪਈ ਤੋਂ ਇੱਧਰ ਇੱਧਰ ਆਪਣੀ ਜ਼ਮੀਨ ਆ, ਜਿਹੜੀ ਪਏ ਤੋਂ ਪਰਾਂ ਵਾ ਉਹ ਉਹਨਾਂ ਦੀ ਆ।
ਹਾਂ। ਅੱਛਾ, ਆ ਜਿਹੜੀ ਪਏ ਤੋਂ ਆ ਜਿਹੜਾ ਪਈ ਆ,
ਹਾਂਜੀ, ਇਹ ਪਏ ਦੋ ਪਏ ਆ, ਇੱਕ ਆਪਣਾ ਵਾ, ਇੱਕ ਪਾਕਿਸਤਾਨ ਵਾਲਿਆਂ ਦਾ।
ਇਹ ਪਾਕਿਸਤਾਨ ਦਾ, ਠੀਕ ਆ।
ਉਹ ਜਿਹੜਾ ਉਹ ਪਰਲਾ ਪਹਾ ਉਹ ਪਾਕਿਸਤਾਨ ਦਾ ਹੀ।
ਨਹੀਂ ਨਹੀਂ, ਇਹ ਚਿੱਟੇ
ਇਹ ਪਏ ਤੋਂ ਜਿਹੜੀ ਉਰਾਂ ਰਹੇ ਇੰਡੀਆ ਤੇ ਪਏ ਤੋਂ ਪਰਾਂ ਪਰਾਂ ਜਿਹੜੀ ਆ ਉਹ ਪਾਕਿਸਤਾਨ ਦੀ ਆ।
ਜਿਹੜਾ, ਹਾਂਜੀ, ਜਿਹੜੇ ਚਿੱਟੇ ਪਿੱਲਰ ਨਹੀਂ ਆ ਉਹ ਵਾਈਟ ਦਿਖਣ ਡਿਆ, ਔਰ ਤੋਂ ਜਿਹੜੀ ਅੰਦਰ ਬਾਹਰ ਆ ਇਹ ਆਪਣੀ ਸਾਈਡ ਆ, ਤੇ ਜਿਹੜੀ ਪਰਲਾ ਵਾ ਉਹ ਉਹਨਾਂ ਦਾ ਪਏ ਆ, ਦੋ ਪਏ ਆ।
ਹਾਂ ਹਾਂ, ਇਹ ਆਪਣੀ ਸਾਈਡ ਆ। ਠੀਕ ਆ ਠੀਕ ਆ ਠੀਕ ਆ।
ਹਾਂਜੀ, ਤੋਂ ਪਰਾਂ ਹੁਣ ਜ਼ਮੀਨ ਸਾਰੀ ਉਧਰ ਉਹਨਾਂ ਦੀ ਅੱਗੇ।
ਅੱਛਾ, ਉਹਨਾਂ ਦੀ ਆ ਗਈ। ਤਾਂ ਇਹ 20 ਕੁ ਮੀਟਰ ਦੀ ਦੂਰੀ ਤੇ ਪਿੰਡ ਮੰਨਿਆ ਗਿਆ, ਇੱਥੋਂ ਹੀ ਜ਼ਿਆਦਾ ਮੰਨਿਆ ਗਿਆ ਨਾ।
ਇੱਥੋਂ ਮੰਨਿਆ ਗਿਆ ਨਾ ਵੀ ਆ ਪਈ ਆ ਪਰਲੇ ਬੰਨੇ ਪਾਕਿਸਤਾਨ ਆ ਰਿਹਾ, ਇੰਡੀਆ ਦੇ ਖੇਤ ਰਹੇ ਪਰਾਂ ਪਾਕਿਸਤਾਨ ਦੇ ਰਹੇ ਹਨਾ।
ਤੇ ਆਸੇ ਇੱਥੋਂ ਬਿਲਕੁਲ ਹੀ। ਹਾਂ,
ਉਹ ਯਾਨੀ ਕਿ ਉਸ ਪਏ ਤੱਕ ਆ ਜਾ ਸਕਦੇ ਹਨਾ।
ਹਾਂਜੀ ਹਾਂਜੀ, ਉਹ ਆਪਣੇ ਖੇਤ ਉਹਨਾਂ ਦੇ ਆਵੇ ਜਿੱਥੋਂ ਤੱਕ ਆ ਗਏ। ਆਹ ਵੇਖਿਓ ਨਾ ਜਿਸ ਤਰ੍ਹਾਂ ਇਸ ਤਰ੍ਹਾਂ ਤਾਰ ਉਸ ਟਾਈਮ ਜਿੱਦਾਂ ਜਿੱਦਾਂ ਵੰਡ ਹੋਈ ਆ, ਆਹ ਵੇਖਿਓ ਕਿਤੇ ਉਹ ਪਏ ਐਨੂੰ ਅੰਦਰ ਆ ਗਏ।
ਹਾਂ, ਵੀ ਉਹ ਜਦੋਂ ਮਰਜ਼ੀ ਆ ਜਾ ਸਕਦੇ। ਹਾਂ ਹਾਂ ਹਾਂ,
ਹੁਣ ਵੇਖੋ ਇੱਥੋਂ ਉਹ ਖੇਤੀ ਇੱਥੋਂ ਤੱਕ ਆ ਕੇ ਕਰ ਸਕਦੇ ਆ, ਸਮਝ ਗਏ?
ਹਾਂ ਠੀਕ।
ਉੱਥੋਂ ਫੇਰ ਬਾਹਰ ਨੂੰ ਉਧਰੋਂ ਕਈ ਆਪਣਾ ਏਰੀਆ ਉਹਨਾਂ ਦੇ ਨਾਲ ਪਿੰਡ ਨਾਲ ਹੀ ਜਾ ਲੱਗਾ।
ਠੀਕ ਆ।
ਅੱਛਾ ਜੀ।
ਉੱਥੇ ਲੱਗਿਆ ਪਿੰਡ ਦੇ ਨਾਲ ਵੀ ਏਰੀਆ
ਹਾਂਜੀ, ਹਾਂ, ਆਪਣੇ ਜਿਹੜਾ ਉਹ 123 ਗੇਟ ਆ, ਇਹਦਾ ਵਾਇਆ ਬੜਾ ਜ਼ਿਆਦਾ ਜੇ।
ਜ਼ਿਆਦਾ। ਠੀਕ ਹੈ ਜੀ। ਤੇ ਵੀਰ ਸੇਵਕ ਸਿੰਘ, ਤੇ ਆਪਣਾ ਕੀ ਨਾਂ ਵੀਰ? ਖੁਸ਼ਬੀਰ ਸਿੰਘ।
ਤਾਂ ਲਓ ਵੀ ਮਿੱਤਰੋ, ਤੁਹਾਨੂੰ ਵੀ ਪਾਕਿਸਤਾਨ ਦੀ ਖੇਤੀ ਦੇ ਦਰਸ਼ਨ ਕਰਾਏ, ਧਰਤੀ ਦੇ ਜਨ ਜ਼ਮੀਨਾਂ ਦੇ। ਤਾਂ ਵੀਰਾਂ ਦਾ ਵੀ ਧੰਨਵਾਦ ਹੈ ਤਹਿ ਦਿਲ ਤੋਂ। ਤਾਂ ਸਾਨੂੰ ਇਹ ਫੀਲ ਲੱਗਿਆ ਵੀ ਜਿਵੇਂ ਕਿ ਬਈ ਪਾਕਿਸਤਾਨ ਦੇ ਵਿੱਚ ਹੀ ਆ ਵੜੇ ਆਪਾਂ। ਬਾਕੀ ਬਈ ਬਹੁਤ ਚੰਗਾ ਸੁਭਾਅ ਭਰਾਵਾਂ ਦਾ ਇਸ ਪਿੰਡ ਦਿਆਂ ਦਾ। ਆ ਪੁਰਾਣੀਆਂ ਹੀ ਪਈਆਂ ਹੋਈਆਂ ਬਈ ਜੀ। ਇਹ ਹੈ ਮਿੱਤਰੋ ਟਿੰਡਾਂ ਵਾਲਾ ਖੂਹ, ਜਿਹੜਾ ਕਿ ਬਈ ਸੁਣਦੇ ਹੀ ਸੀ, ਅੱਜ ਗੌਰ ਨਾਲ ਫਰਮਾਇਆ ਅੱਜ। ਇਹ ਹੁਣ ਤਾਂ ਸੁੱਕਾ ਪਿਆ ਬਈ ਜੀ, ਫਿਰ ਪਾਣੀ ਕਦੋਂ ਪਾਉਂਦੇ ਇਹਦੇ 'ਚ?
ਪਾਣੀ ਵੀਰੇ, ਹਾਂਜੀ, ਉਹਨਾਂ ਕੁ ਪਾਣੀ ਪਾ ਲੈਂਦੇ ਆ ਜਿੰਨੇ ਟਿੰਡਾਂ ਚੱਲਣੀਆਂ ਸੌਖੀ ਹੋ ਜਾਣ, ਵੀ ਟਿੰਡਾਂ ਪਾਣੀ ਚੁੱਕਣ ਲੱਗ ਜਾਣ।
ਉਹਨਾਂ ਕਾ। ਅੱਛਾ ਜੀ, ਉਹਨਾਂ ਕ ਪਾਣੀ ਪਾ ਲੈਂਦੇ।
ਹਾਂਜੀ, ਉਹਨਾਂ ਕੁ ਪਾਣੀ ਪਾ ਲੈਂਦੇ ਆ।
ਠੀਕ ਆ। ਪਾਈਪ ਪਾਈ ਹੋਈ ਉਧਰੋਂ ਤੇ ਫਿਰ ਇੱਥੇ ਬਲਦ ਜੁੜਦੇ ਆ।
ਫਿਰ ਹਾਂਜੀ, ਇੱਥੇ ਬਲਦ ਜੋ ਕੇ ਫਿਰ ਉਹਨਾਂ ਦੀ।
ਇੱਥੇ ਬਲਦ।
ਹਾਂਜੀ, ਜੇ ਤੂੰ ਭਾਜੀ ਇੰਨੇ ਟਾਈਮ 'ਚ ਕੀ ਕਿਹੜੇ ਬਲਦ ਦੀਆਂ ਦੌੜਾਂ ਜਿਹੜੀਆਂ ਜ਼ਿਆਦੀਆਂ ਜ਼ਿਆਦਾ ਜਿਹਨੇ, ਹਾਂਜੀ, ਜਿਹਨੇ ਜ਼ਿਆਦਾ ਚੱਕਰ ਲਾ ਲਏ।
ਤੂੰ ਕਿਵੇਂ ਜ਼ਿਆਦਾ ਟਿੰਡੀਆਂ, ਜਿਹਨੇ ਜ਼ਿਆਦਾ ਟਿੰਡਾਂ ਭਰੀਆਂ। ਅੱਛਾ, ਇਹ ਫਿਰ
ਅੱਛਾ, ਜਿਹਦਾ ਥੱਕ ਗਿਆ ਪਹਿਲਾਂ ਉਹ ਹਾਰ ਗਿਆ, ਜਿਹਨੇ ਜ਼ਿਆਦਾ ਚੱਕਰ ਲਾ ਲਏ ਉਹ ਜਿੱਤ ਗਿਆ।
ਹਾਂਜੀ ਹਾਂਜੀ, ਉਹ ਹਾਰ ਗਿਆ। ਹਾਂਜੀ, ਜਿਹਨੇ ਟਾਈਮ ਦੇਖਦੇ, ਜਿਹਨੇ ਜ਼ਿਆਦਾ ਚੱਕਰ ਲਾ ਲਏ।
ਇਹਦਾ ਯਾਰ ਮੇਲਾ ਦੇਖਣ ਵਾਲਾ ਹਨਾ।
ਹਾਂਜੀ,
ਇਹ ਪੂਰੀ ਭੀੜ ਹੁੰਦੀ ਇੱਥੇ ਫਿਰ ਆ ਹੁਣ ਵੱਡੇ ਵੱਡਾ ਜਾਂਦਾ ਉਦੋਂ।
ਬਹੁਤ ਜ਼ਿਆਦਾ ਭਾਜੀ, ਸਭ ਵੱਢਿਆ ਜਾਂਦਾ। ਇੱਥੇ ਪਾਰਕਿੰਗ ਬਣ ਜਾਂਦੀ ਆ ਉਧਰਲੀ ਸਾਈਡ ਤੇ, ਭੰਗੂੜੇ ਲੱਗਦੇ ਆ। ਉੱਥੋਂ ਸ਼ੁਰੂ ਕਰ ਲਓ, ਉਧਰੋਂ ਜਦੋਂ ਆਪਾਂ ਐਂਟਰ ਕਰਦੇ ਆ ਪਿੰਡ 'ਚ,
ਅੱਛਾ ਅੱਛਾ,
ਅੱਛਾ ਜੀ,
ਹਾਂਜੀ ਹਾਂਜੀ, ਹਾਂ ਹਾਂ।
ਉਧਰ ਸਾਈਡ ਟੋਲ ਆਉਂਦਾ ਇੱਕ ਡਿਫੈਂਸ ਦੀ,
ਅੱਛਾ ਅੱਛਾ,
ਉੱਥੋਂ ਸ਼ੁਰੂ ਕਰ ਲਓ, ਇੱਥੋਂ ਤੱਕ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ।
ਐ ਪੂਰਾ ਮੇਲਾ ਐ ਬਣ ਜਾਂਦਾ ਵੀ ਬਾਜ਼ਾਰ ਹੀ ਆ ਜਿਵੇਂ ਹੈਂ।
ਹਾਂਜੀ, 2 ਦਿਨ ਲਗਾਤਾਰ ਮੇਲਾ ਚੱਲਦਾ ਜੀ। ਜਿੱਦਣ ਮੱਸਿਆ ਨਾਲ ਆ ਜੀ, ਫਿਰ 3 ਦਿਨ ਹੋ ਜਾਂਦਾ।
ਅੱਛਾ,
ਬਹੁਤ ਬਹੁਤ ਹੁੰਮ ਹੁਮਾ ਕੇ ਸੰਗਤ ਆਉਂਦੀ ਹੈ, ਬਹੁਤ ਭਰਦਾ ਮੇਲਾ।
ਅੱਛਾ ਜੀ।
ਚਲੋ ਮਿਹਰਬਾਨੀ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ, ਸਾਥ ਦਿੱਤਾ, ਸਾਨੂੰ ਦਿਖਾਇਆ।
ਬਾਈ ਦਾ ਨਾਮ ਗੁਰਸੇਵਕ ਸਿੰਘ, ਤੁਹਾਡਾ ਨਾਮ ਖੁਸ਼ਵੀਰ ਸਿੰਘ ਜੀ। ਠੀਕ ਹੈ ਜੀ।
ਇਹ ਕਰ ਮੈਂ ਫੋਟੋ ਕੱਟ।